ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਕੌਰ ਡਿਜ਼ਾਈਨਰ ਬੁਟੀਕ ਦੇ ਵਿੱਚ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤੀਰਾ ਕਿਸ ਤਰ੍ਹਾਂ ਕੱਢਣਾ ਉਹ ਦੱਸਾਂਗੇ, ਤੇ ਉਹ ਵਾਲੀ ਤਰੀਕਾ ਜਿਹੜਾ ਉਹ ਸ਼ਾਇਦ ਤੁਹਾਨੂੰ ਪਤਾ ਹੋਵੇ, ਸ਼ਾਇਦ ਨਾ ਵੀ ਪਤਾ ਹੋਵੇ। ਤੇ ਚਲੋ ਫਿਰ ਆਪਾਂ ਵੀਡੀਓ ਕਰਦੇ ਹਾਂ ਜੀ ਸ਼ੁਰੂ। ਕੱਪੜਾ ਆਪਾਂ ਨੇ ਵਿਛਾਇਆ ਹੋਇਆ ਸੈੱਟ ਕਰਕੇ ਹਿੱਪ ਦੇ ਹਿਸਾਬ ਨਾਲ, ਹਿੱਪ ਤੋਂ 4 ਇੰਚ ਆਪਾਂ ਕੱਪੜਾ ਜ਼ਿਆਦਾ ਰੱਖਿਆ ਹੋਇਆ, ਤੇ ਉੱਪਰੋਂ ਆਪਾਂ ਕੱਪੜੇ ਨੂੰ ਕਰ ਲੈਣਾ ਜੀ ਸੈੱਟ। ਤੇ ਉਸ ਤੋਂ ਬਾਅਦ ਹੁਣ ਆਪਾਂ ਦੱਸਾਂਗੇ ਤੁਹਾਨੂੰ ਵੀ ਆਪਾਂ ਨੇ ਜਿਹੜਾ ਤੀਰਾ ਉਹ ਕਿਸ ਤਰੀਕੇ ਨਾਲ ਕੱਢਣਾ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਣੇ ਕੋਲ ਨਾਪ ਹੋਣਾ ਬਹੁਤ ਜ਼ਰੂਰੀ ਆ, ਔਰ ਆਪਣੇ ਕੋਲ ਇਹਨਾਂ ਦਾ ਜਿਹੜਾ ਨੈਕ ਆ ਉਹ ਫਰੰਟ ਵਾਲਾ 6.5 ਆ, ਬੈਕ ਵਾਲਾ ਨੈਕ ਇਹਨਾਂ ਦਾ 5 ਆ। ਤੁਹਾਡੇ ਕੋਲ ਜਿਹੜਾ ਮਰਜ਼ੀ ਨੈਕ ਹੋਵੇ, ਮਤਲਬ ਚਾਹੇ ਡੀਪ ਹੋਵੇ ਚਾਹੇ ਛੋਟਾ ਹੋਵੇ, ਆਪਾਂ ਤੁਹਾਨੂੰ ਹਰੇਕ ਗਲੇ ਦੇ ਹਿਸਾਬ ਨਾਲ ਤੀਰਾ ਕੱਢਣਾ ਦੱਸਾਂਗੇ ਵੀ ਤੀਰਾ ਆਪਾਂ ਨੇ ਕਿੰਨਾ ਰੱਖਣਾ। ਤੇ ਬਾਕੀ ਇਹਨਾਂ ਦਾ ਨਾਪ ਹੈਗਾ 19 ਬਸਟ ਸਾਈਜ਼ ਆ ਜੀ, 17.5 ਵੇਸਟ ਆ, ਔਰ ਹਿੱਪ ਸਾਈਜ਼ ਇਹਨਾਂ ਦਾ 20.5 ਆ। ਤੇ ਚਲੋ ਫਿਰ ਹੁਣ ਆਪਾਂ ਸ਼ੁਰੂ ਕਰ ਦਈਏ। ਹੁਣ ਇਹਨਾਂ ਦਾ ਦੇਖੋ ਜਿਹੜਾ ਨੈਕ ਆ ਪਿਛਲਾ 5 ਆ, ਤੁਹਾਡਾ ਚਾਹੇ 6 ਹੋਵੇ 4 ਹੋਵੇ ਜੋ ਮਰਜ਼ੀ ਹੋਵੇ। ਪਹਿਲਾਂ ਆਪਣੇ ਕੋਲ ਪ੍ਰੋਪਰ ਜਿਹੜਾ ਤੀਰਾ ਹੁੰਦਾ, ਜਿਵੇਂ ਹਰ ਇੱਕ ਦਾ ਤੀਰਾ ਹੁੰਦਾ, ਕਿਸੇ ਦਾ 14 ਹੁੰਦਾ, 15 ਹੁੰਦਾ, 16 ਹੁੰਦਾ, ਇਹਨਾਂ ਦਾ ਤੀਰਾ ਜਿਹੜਾ ਉਹ ਆਪਣੇ ਕੋਲ 15, ਆਪਾਂ 7.5 ਤੇ ਇੱਕ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ। ਹੁਣ ਆਪਾਂ ਨੇ ਮਤਲਬ ਕਿ 3-3 ਪੁਆਇੰਟ ਆ ਜਿਹੜਾ ਉਹ ਘਟਾਉਂਦੇ ਜਾਣਾ 5 ਤੱਕ, ਇਸ ਤਰੀਕੇ ਨਾਲ ਆਪਾਂ ਗਿਣ ਲੈਣਾ। ਦੇਖੋ ਆਪਣੇ ਕੋਲ ਹੁਣ 6.25 ਆ ਗਿਆ। ਉਹ ਹੁਣ ਕਿਸ ਤਰ੍ਹਾਂ ਆਇਆ ਇੱਕ ਵਾਰ ਤੁਹਾਨੂੰ ਆਪਾਂ ਨੇੜੇ ਕਰਕੇ ਦਿਖਾ ਦਿੰਨੇ ਆ ਵੀ ਕਿੱਦਾਂ ਆਇਆ। ਠੀਕ ਹੈ ਜੀ। ਤੁਹਾਡਾ ਜਿੰਨਾ ਮਰਜ਼ੀ ਨੈਕ ਹੋਵੇ, ਤੁਸੀਂ ਇਸੇ ਤਰੀਕੇ ਨਾਲ ਪਰ ਤੀਰਾ ਜਿਹੜਾ ਆਪਣੇ ਕੋਲ ਪਤਾ ਹੋਣਾ ਚਾਹੀਦਾ, ਉਹਦੇ ਵਿੱਚੋਂ ਆਪਾਂ ਨੇ ਮਤਲਬ ਕਿ 3-3 ਪੁਆਇੰਟ ਆ ਜਿਹੜਾ ਉਹ ਘਟਾਉਂਦੇ ਜਾਣਾ। ਠੀਕ ਹੈ ਜੀ। ਚਾਹੇ 7, 8, 9 ਜਿੰਨ ਤੱਕ ਮਰਜ਼ੀ ਤੁਹਾਡਾ ਨੈਕ ਹੋਵੇ। ਤੇ ਆਹ ਦੇਖੋ ਹੁਣ 7.5 ਇੱਕ ਨਿਸ਼ਾਨ ਲਾਇਆ ਹੋਇਆ ਸੀਗਾ, ਇਸ ਤਰੀਕੇ ਨਾਲ ਮੰਨ ਲਓ। ਦੇਖੋ ਹੁਣ ਆਪਣੇ ਕੋਲ ਆਹ ਦੇਖੋ 7.5 ਉਰੇ ਆ ਗਿਆ। ਹੁਣ ਆਪਾਂ ਨੇ ਦੇਖੋ ਕਿੱਦਾਂ ਘਟਾਉਣਾ, 1 2 3 4 5, ਮਤਲਬ ਆਪਣੇ ਕੋਲ 6.25 ਆ ਗਿਆ। ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡਾ ਨੈਕ ਜਿਵੇਂ ਜਿਵੇਂ ਇੱਧਰ ਨੂੰ ਤੁਸੀਂ ਕਰੀ ਜਾਓਗੇ ਓਨਾ ਓਨਾ ਤੁਹਾਡਾ ਜਿਹੜਾ ਤੀਰਾ ਉਹ ਨਿਕਲ ਕੇ ਆ ਜਾਏਗਾ। ਹੁਣ ਆਪਾਂ 6.25 ਦੇ ਹਿਸਾਬ ਦੇ ਨਾਲ ਜਿਹੜਾ ਮੋਢਾ ਰੱਖਣਾ ਉਹ ਆਪਾਂ ਨੇ 1 ਇੰਚ ਵਧਾ ਕੇ ਰੱਖ ਲੈਣਾ। ਹੁਣ ਆਪਣਾ ਮੇਨ ਤੀਰਾ 6.25 ਹੋ ਗਿਆ, 1 ਇੰਚ ਆਪਾਂ ਨੇ ਡਾਊਨ ਕਰ ਲੈਣਾ ਜੀ ਮੋਢਾ, ਜੇ ਤੁਸੀਂ ਸਾਰੀਆਂ ਪਲੇਟਾਂ ਪਾਉਣੀਆਂ ਨੇ ਤਾਂ। ਜੇ ਤੁਸੀਂ ਪਲੇਟਾਂ ਨਹੀਂ ਪਾਉਣੀਆਂ ਤਾਂ ਤੁਸੀਂ ਅੱਧਾ ਇੰਚ ਵਧਾ ਕੇ ਮੋਢਾ ਰੱਖ ਲੈਣਾ। ਠੀਕ ਹੈ ਜੀ। ਹੁਣ ਆਪਾਂ ਨੇ ਜਿਹੜੇ ਨਿਸ਼ਾਨ ਨੇ ਲਗਾ ਲੈਣੇ ਨੇ, ਯਾਨੀ ਕਿ ਬਸਟ ਸਾਈਜ਼ ਦਾ, ਵੇਸਟ ਦਾ ਔਰ ਹਿੱਪ ਦਾ। ਇਹਨਾਂ ਨੂੰ ਹੁਣ ਆਪਾਂ ਕਰ ਲੈਣਾ ਸਿੱਧੇ।
ਠੀਕ ਹੈ ਜੀ। ਹੁਣ ਆਪਾਂ ਨੇ ਪਲੇਟਾਂ ਦੇ ਨਿਸ਼ਾਨ ਲਗਾਉਣੇ ਨੇ। ਪਲੇਟਾਂ ਆਪਾਂ ਇਹਨਾਂ ਦੀਆਂ ਪਾਵਾਂਗੇ ਜੀ 11.5 ਤੋਂ। ਜਦੋਂ ਆਪਾਂ 19 ਤੋਂ ਸਾਈਜ਼ ਵੱਧਦਾ ਜਾਊਗਾ ਤਾਂ ਤੁਸੀਂ ਪਲੇਟਾਂ ਜਿਹੜੀਆਂ ਉਹ ਵੀ ਵਧਾਉਂਦੇ ਜਾਣਾ ਨੀਚੇ ਨੂੰ 11.5 ਤੋਂ। ਔਰ ਇਹਨਾਂ ਦੀ ਜਿਹੜੀ ਲੰਬਾਈ ਰੱਖਣੀ ਆ ਉਹ ਆਪਾਂ ਰੱਖਾਂਗੇ ਜੀ 7 ਇੰਚ ਤੇ ਚੌੜਾਈ 3.5 ਨਾਰਮਲ ਸਾਈਜ਼। ਠੀਕ ਹੈ ਜੀ, ਇਹ ਹੋ ਗਏ ਪਲੇਟਾਂ ਦੇ ਨਿਸ਼ਾਨ। ਹੁਣ ਆਪਾਂ ਬਾਕੀ ਫਿਟਿੰਗ ਦੇ ਨਿਸ਼ਾਨ ਨੇ ਜਿਹੜੇ ਉਹ ਵੀ ਲਗਾ ਲੈਣੇ ਨੇ। ਹੁਣ ਦੇਖੋ ਇੱਥੇ ਆਪਾਂ ਨੇ ਸਾਈਡ ਦੀਆਂ ਪਲੇਟਾਂ ਵੀ ਪਾਉਣੀਆਂ ਨੇ। ਹੁਣ ਆਪਣੇ ਕੋਲ ਜਿਹੜਾ ਸਾਈਜ਼ ਆ ਉਹ 19 ਆ। ਠੀਕ ਹੈ ਜੀ, ਹੁਣ ਆਪਾਂ ਨੇ 19 ਦੇ ਵਿੱਚ ਆਪਾਂ ਨੇ ਵਧਾ ਕੇ ਰੱਖਣਾ, ਆਪਾਂ 20 ਤੇ ਨਿਸ਼ਾਨ ਲਾਵਾਂਗੇ, ਯਾਨੀ ਕਿ 9.5 ਦੇ ਵਿੱਚ ਆਪਾਂ ਨੇ ਅੱਧਾ ਇੰਚ ਪਲੱਸ ਕਰਕੇ 20 ਤੇ ਨਿਸ਼ਾਨ ਲਗਾ ਲਿਆ, ਕਿਉਂਕਿ ਪਲੇਟ ਪੈ ਜਾਣੀ ਆ ਉੱਥੇ। ਤੇ ਇੱਥੇ ਆਪਾਂ ਪਲੇਟ ਦਾ ਨਿਸ਼ਾਨ ਲਗਾਉਣਾ, ਅੱਧਾ ਇੰਚ ਰੱਖ ਕੇ ਵੇਸਟ ਦਾ ਨਿਸ਼ਾਨ ਲਗਾ ਲੈਣਾ। ਇੱਥੇ ਆਪਾਂ ਲਗਾਵਾਂਗੇ ਹਿੱਪ ਦਾ ਨਿਸ਼ਾਨ। ਠੀਕ ਹੈ ਜੀ। ਤੇ ਹੁਣ ਆਪਾਂ ਨੇ ਇਹਨਾਂ ਦਾ ਜਿਹੜਾ ਮਾਰਜਨ ਆ 2-2 ਇੰਚ ਰੱਖ ਲੈਣਾ। ਹੁਣ ਆਪਾਂ ਇਹ ਨਿਸ਼ਾਨ ਵੀ ਜਿਹੜੇ ਸਿੱਧੇ ਕਰ ਲੈਣੇ ਨੇ। ਇਹ ਨਿਸ਼ਾਨ ਲਾਉਣੇ ਜਿਹੜੇ ਬਹੁਤ ਜ਼ਰੂਰੀ ਨੇ, ਪਲੇਟਾਂ ਦੇ ਹੋ ਗਏ ਤੇ ਬਾਕੀ ਆਪਣੇ ਕੋਲ ਇਹ ਨਿਸ਼ਾਨ ਹੋ ਗਏ। ਠੀਕ ਹੈ ਜੀ। ਹੁਣ ਆਪਾਂ ਨੇ ਇਹਨਾਂ ਦਾ ਜਿਹੜਾ ਮੇਨ ਆਪਣਾ ਡਰਾਫਟ ਆ ਉਹ ਰੈਡੀ ਕਰਨਾ। ਦੇਖੋ 6.25 ਤਾਂ ਆਪਾਂ ਤੀਰਾ ਕੱਢ ਲਿਆ ਔਰ ਤੁਹਾਨੂੰ ਸਮਝ ਵੀ ਲੱਗ ਗਈ ਹੋਣੀ ਆ ਵੀ ਕਿਸ ਤਰੀਕੇ ਨਾਲ ਕੱਢਿਆ। ਇਹ ਹੋ ਗਿਆ ਆਪਣਾ ਬਸਟ ਸਾਈਜ਼। ਠੀਕ ਹੈ ਜੀ। ਹੁਣ ਆਪਾਂ ਨੀਚੇ ਤੋਂ 6.25 ਨਹੀਂ ਲਗਾਉਣਾ, ਨਾ ਇੱਥੋਂ ਆਪਾਂ ਨੇ ਅੱਧਾ ਇੰਚ ਘਟਾ ਕੇ ਲਗਾਉਣਾ, ਕਿਉਂਕਿ ਆਪਾਂ ਇੱਥੋਂ ਹੁਣ ਫਰੰਟ ਕ੍ਰੋਸ ਕੱਢਾਂਗੇ ਵੀ ਉਹ ਕਿਸ ਤਰੀਕੇ ਨਾਲ ਕੱਢਣਾ। ਹੁਣ ਆਪਾਂ ਜਿਵੇਂ ਨਿਸ਼ਾਨ ਉੱਥੇ ਲਗਾਇਆ ਹੋਇਆ, ਆਪਾਂ 20 ਇੰਚ ਤੇ ਲਗਾਇਆ ਹੋਇਆ, ਹੁਣ ਆਪਾਂ 20 ਦਾ ਤੀਸਰਾ ਹਿੱਸਾ ਜਿੰਨਾ ਆਉਂਦਾ ਉਹ ਵਾਲਾ ਇੱਥੇ ਲਗਾਉਣਾ। ਠੀਕ ਹੈ ਜੀ। ਆਪਾਂ 6.5 ਤੇ ਨਿਸ਼ਾਨ ਲਗਾ ਲੈਣਾ, ਕਿਉਂਕਿ ਇੱਥੇ ਫਿਰ ਜਿਹੜੀ ਪਲੇਟ ਪੈਣੀ ਆ ਫਰੰਟ ਸਾਈਡ ਤੇ, ਉਹਦੇ ਨਾਲ ਜਿਹੜਾ ਆਪਾਂ ਇਹ ਨਿਸ਼ਾਨ ਲਗਾਇਆ, ਦੇਖੋ ਜਦੋਂ ਪਲੇਟ ਇਸ ਤਰ੍ਹਾਂ ਪੈਣੀ ਆ, ਇਹ ਕੱਪੜਾ ਆ ਗਿਆ ਨਾ ਵਿੱਚ ਜਿਹੜਾ, ਉਹ ਮਤਲਬ ਕਿ ਇੱਥੋਂ ਉਨਾ ਹੀ ਹੈ ਜਿੰਨਾ ਆਪਾਂ ਨੂੰ ਚਾਹੀਦਾ ਸੀ ਆ ਜਾਣਾ। 6.5 ਤੋਂ ਘੱਟ ਕੇ ਉਹ 6 ਤੇ ਹੀ ਆ ਜਾਣਾ, ਕਿਉਂਕਿ ਜੇ ਆਪਾਂ ਪਹਿਲਾਂ ਹੀ ਘਟਾ ਕੇ ਲਗਾ ਲਿਆ ਫਿਰ ਆਪਣੀ ਇੱਥੋਂ ਖਿੱਚ ਪਏਗੀ। ਹੁਣ ਲਗਾਉਣਾ ਜੀ ਆਪਾਂ ਨੇ ਬੈਕ ਕ੍ਰੋਸ। ਬੈਕ ਕ੍ਰੋਸ ਦਾ ਤੁਸੀਂ ਧਿਆਨ ਇਹ ਰੱਖਣਾ, ਤੁਹਾਡਾ ਬੈਕ ਨੈਕ ਛੋਟਾ, ਤੁਸੀਂ 1.25 ਇੰਚ ਲਗਾਉਣਾ ਜਾਂ 1.5 ਇੰਚ। ਠੀਕ ਹੈ ਜੀ। ਇਹ ਆ ਦੇਖੋ, ਚਾਹੇ ਤੁਹਾਡਾ ਜੇ ਨੈਕ ਤੁਹਾਡਾ ਆਪਣਾ 5 ਆ, ਹੁਣ ਆਪਾਂ ਨੇ ਇੰਚ ਤੇ ਲਗਾ ਲੈਣਾ ਨਿਸ਼ਾਨ। ਅਗਰ ਤੁਹਾਡਾ ਨੈਕ ਡੀਪ ਆ ਤਾਂ ਤੁਸੀਂ ਇਹ 1 ਤੋਂ ਪੌਣਾ, ਮਤਲਬ ਕਿ ਪੌਣਾ ਇੰਚ ਬੈਕ ਕ੍ਰੋਸ ਆਉਣਾ। ਜਿਵੇਂ 7 ਹੋ ਗਿਆ ਤੁਹਾਡਾ, 8 ਹੋ ਗਿਆ, 9 ਹੋ ਗਿਆ, ਤਾਂ ਤੁਸੀਂ ਬੈਕ ਕ੍ਰੋਸ ਆ ਜਿਹੜਾ ਉਹ ਘਟਾ ਕੇ ਲਗਾ ਦੇਣਾ।
ਠੀਕ ਹੈ ਜੀ। ਹੁਣ ਆਪਾਂ ਨੇ ਇਹਦੇ ਬਿਲਕੁਲ ਸੈਂਟਰ 'ਚੋਂ ਪਲੇਟ ਕੱਢ ਦੇਣੀ ਹੈ ਤੇ ਨਾਲ ਹੀ ਇਹ ਵਾਲੇ ਨਿਸ਼ਾਨ ਪਹਿਲਾਂ ਸਿੱਧੇ ਕਰ ਲੈਣੇ ਨੇ। ਜਿਹੜੀ ਇਹ ਪਲੇਟ ਆ ਹੁਣ ਨੋਰਮਲ ਸਾਈਜ਼ ਆਪਾਂ ਨੇ ਬਿਲਕੁਲ ਉਹ ਜਿੱਥੇ ਮਾਰਜਨ ਆ ਉੱਥੇ ਲਗਾ ਦੇਣਾ ਨਿਸ਼ਾਨ ਸਿੱਧਾ। ਅਗਰ ਥੋੜ੍ਹਾ ਜਿਹਾ ਹੈਵੀ ਸਾਈਜ਼ ਹੁੰਦਾ ਤਾਂ ਆਪਾਂ ਨੇ ਥੋੜ੍ਹਾ ਨੀਚੇ ਕਰਕੇ ਕੱਢ ਦੇਣਾ ਸੀ ਵੇਸਟ ਵਾਲੇ ਨਿਸ਼ਾਨ ਦੇ ਵਿੱਚੋਂ। ਹੁਣ ਆਪਾਂ ਇਹਨੂੰ ਉੱਪਰ ਕਰਕੇ ਲਾਵਾਂਗੇ। ਲਓ ਜੀ, ਇਹ ਨਿਸ਼ਾਨ ਲੱਗ ਗਏ। ਹੁਣ ਇਹਨਾਂ ਦਾ ਜਿਹੜਾ ਡਿਸਟੈਂਸ ਆ ਉਹ ਆਪਾਂ ਨੇ 2.25 ਰੱਖ ਲੈਣਾ ਵਾ। 2.25 ਹੀ ਇੱਧਰੋਂ, 2.25 ਹੀ ਤੁਸੀਂ ਉੱਪਰੋਂ ਰੱਖ ਲੈਣਾ। ਅਗਰ ਤੁਸੀਂ ਜ਼ਿਆਦਾ ਫਿਟਿੰਗ ਚਾਹੁੰਦੇ ਹੋ ਤਾਂ ਜਿਹੜਾ ਨੀਚੇ ਵਾਲਾ ਨਿਸ਼ਾਨ ਆ ਉਹ ਤੁਸੀਂ ਘਟਾ ਕੇ 2 ਤੇ ਵੀ ਲਗਾ ਸਕਦੇ ਹੋ। ਤੇ ਬਾਕੀ ਹੁਣ ਰਹਿ ਗਿਆ ਜੀ ਆਪਾਂ ਨੇ ਕਾਟ ਪਾਉਣੀ ਆ। ਹੁਣ ਆਪਾਂ ਨੇ ਗੁਲਾਈ ਪਾ ਦੇਣੀ ਆ ਦੋਨਾਂ, ਮਤਲਬ ਫਰੰਟ ਦੀ ਵੀ ਔਰ ਬੈਕ ਦੀ ਵੀ। 1-1 ਇੰਚ ਦੀ ਆਪਾਂ ਨੇ ਜਿਹੜੀ ਕਾਟ ਆ ਪਾਉਣੀ ਆ, ਫਰੰਟ ਦੀ ਵੀ ਔਰ ਬੈਕ ਦੀ ਵੀ। ਇੱਥੋਂ ਵੀ ਆਪਾਂ ਨੇ 1 ਇੰਚ ਦੀ ਪਾਉਣੀ ਆ। ਠੀਕ ਹੈ ਜੀ। ਡਾਊਨ ਦੇਣਾ ਆਪਾਂ ਨੇ ਅੱਧਾ ਇੰਚ। 2.5 ਇੰਚ ਦਾ ਆਪਾਂ ਨੇ ਕੀ ਕਰਨਾ, ਨੈਕ ਰੱਖਣਾ, ਨੈਕ ਦੀ ਚੌੜਾਈ ਹੈ ਜਿਹੜੀ ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਹੁਣ ਦੇਖੋ ਆਪਾਂ ਨੇ ਜਿਵੇਂ ਉਰੇ 11.5 ਤੋਂ ਨਿਸ਼ਾਨ ਲਗਾਇਆ ਸੀ, ਹੁਣ ਆਪਾਂ ਨੇ ਅੱਧਾ ਇੰਚ ਨੀਚੇ ਕਰਕੇ 11 ਤੇ ਇੰਚ ਟੇਪ ਇਸ ਤਰ੍ਹਾਂ ਰੱਖ ਕੇ ਤੀਰੇ ਤੇ ਲਗਾ ਕੇ ਦੇਖਣਾ। ਦੇਖੋ ਬਿਲਕੁਲ ਆਪਣਾ ਅੱਧਾ ਇੰਚ ਇਕੁਅਲ ਆਪਣਾ ਅੱਧਾ ਇੰਚ ਜਿਹੜਾ ਡਾਊਨ ਆਉਣਾ ਚਾਹੀਦਾ ਸੀ ਆ ਗਿਆ। ਪਰ ਦੇਖੋ ਜੇ ਇਹੀ ਤੀਰਾ ਆਪਣਾ 15 ਇੰਚ ਤੇ ਹੁੰਦਾ ਤਾਂ ਆਪਣਾ ਡਾਊਨ ਦੇਖੋ ਕਿੰਨਾ ਜਾਣਾ ਸੀ, ਤਾਂ ਇਹਦਾ ਜਿਹੜਾ ਡਾਊਨ ਆ ਉੱਥੇ ਜਾਣਾ ਸੀ, ਮਤਲਬ ਕਿ 1 ਜਾਂ 1.25 ਇੰਚ। ਤੁਸੀਂ ਜਿਹੜਾ ਡਾਊਨ ਲਾਉਣਾ ਉਹ ਹਮੇਸ਼ਾ ਇਸੇ ਤਰੀਕੇ ਦੇ ਨਾਲ ਲਗਾਉਣਾ। ਹੁਣ ਆਪਾਂ ਜੀ ਕਰ ਦਿੰਦੇ ਹਾਂ ਕਟਿੰਗ। ਤੇ ਤੁਸੀਂ ਹੁਣ ਚੈਨਲ ਨੂੰ ਕਰ ਲਓ ਫਟਾਫਟ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਜਿਨ੍ਹਾਂ ਜਿਨ੍ਹਾਂ ਨੇ ਵੀ ਵੀਡੀਓ ਦੇਖੀ ਹੈ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀਆਂ ਤੁਹਾਨੂੰ ਇਹ ਸਾਰੀ ਬਾਰੀਕੀ ਵਾਲੀਆਂ ਗੱਲਾਂ ਨੇ, ਅਗਰ ਤੁਸੀਂ ਇਸੇ ਤਰੀਕੇ ਨਾਲ ਕਟਿੰਗ ਕਰਦੇ ਹੋ ਤੀਰੇ ਦੀ ਤੁਹਾਨੂੰ ਕਦੇ ਵੀ ਕਨਫਿਊਜ਼ਨ ਨਹੀਂ ਹੋਊਗੀ, ਸ਼ੋਲਡਰ ਦੀ ਕਦੇ ਕਨਫਿਊਜ਼ਨ ਨਹੀਂ ਹੋਊਗੀ, ਤੁਸੀਂ ਆਰਾਮ ਨਾਲ ਹਰ ਇੱਕ ਸੂਟ ਆ ਜਿਹੜਾ ਕੱਟ ਸਕਦੇ ਹੋ। ਤੇ ਇੱਥੇ ਹੁਣ ਆਪਾਂ ਨੇ ਪਲੇਟਾਂ ਦੇ ਨਿਸ਼ਾਨ ਲਗਾ ਦੇਣੇ ਨੇ, ਤੁਸੀਂ ਜਿਸ ਵੀ ਤਰੀਕੇ ਨਾਲ ਲਗਾਉਂਦੇ ਹੋ ਤੁਸੀਂ ਲਗਾ ਦੇਣੇ ਨੇ। ਲਓ ਜੀ, ਇਹ ਵੀ ਹੋ ਗਈ ਆਪਣੀ ਜੀ ਕਟਿੰਗ। ਅਗਰ ਤੁਹਾਨੂੰ ਕੁਝ ਨਹੀਂ ਸਮਝ ਲੱਗਦਾ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਸਾਰੇ ਹੁਣ ਆਪਾਂ ਨੇ ਜਿਹੜੇ ਕੱਟ ਨੇ ਲਗਾ ਲੈਣੇ ਨੇ। ਤੇ ਜਿਹੜਾ ਆਪਾਂ ਨੇ ਮਾਰਜਨ ਵਾਲਾ ਨਿਸ਼ਾਨ ਲਗਾਇਆ ਸੀ ਉਹ ਵੀ ਤੁਸੀਂ ਕੱਟ ਕਰ ਦੇਣਾ। ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਬਾਕੀ ਘੇਰਾ ਆਪਾਂ ਨੇ ਇਹਨਾਂ ਦਾ ਸਟੇਟ ਹੀ ਰੱਖਣਾ, ਇਹ ਵੀ ਆਪਾਂ ਨੇ ਕੱਟ ਕਰ ਦੇਣਾ।
ਇਸ ਤਰੀਕੇ ਨਾਲ ਕਟਿੰਗ ਕਰਨ ਲਈ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਤੀਰਾ ਜ਼ਰੂਰ ਪਤਾ ਹੋਣਾ ਚਾਹੀਦਾ ਵੀ ਤੀਰਾ ਕਿੰਨਾ। ਵੈਸੇ ਜਿਹੜਾ ਸਟੈਂਡਰਡ ਨਾਪ ਹੁੰਦਾ ਤਕਰੀਬਨ 15 ਇੰਚ ਤੀਰਾ ਜਿਹੜਾ ਰੈਡੀ ਆਉਂਦਾ ਸਟੈਂਡਰਡ ਨਾਪ ਦੇ ਵਿੱਚ। ਉਸ ਤੋਂ ਬਾਅਦ 15.5 16 ਇੰਚ ਤੱਕ ਜਿਹੜਾ ਤੀਰਾ ਹੈਵੀ ਸਾਈਜ਼ ਦਾ ਹੋ ਜਾਂਦਾ। ਲਓ ਜੀ, ਅਗਰ ਤੁਹਾਨੂੰ ਫਿਰ ਵੀ ਇਸ ਨਾਪ ਦਾ ਕੋਈ ਸੂਟ ਆਉਂਦਾ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਕਟਿੰਗ ਕਰ ਸਕਦੇ ਹੋ। ਅਗਰ ਤੁਹਾਡੇ ਕੋਲ ਪ੍ਰੋਪਰ ਨਾਪ ਆ ਜਿਹੜਾ ਨਹੀਂ ਹੈਗਾ, ਬਿਲਕੁਲ ਵਧੀਆ ਫਿਟਿੰਗ ਆਏਗੀ, ਕੋਈ ਤੀਰਾ ਨਹੀਂ ਡਿੱਗੇਗਾ, ਕੋਈ ਬੈਕ ਨੈਕ ਆ ਜਿਹੜਾ ਤੁਹਾਡਾ ਖਿੱਚ ਨਹੀਂ ਪਵੇਗੀ ਬੈਕ ਸਾਈਡ ਤੇ, ਬਿਲਕੁਲ ਪ੍ਰੋਪਰ ਫਿਟਿੰਗ ਆਏਗੀ। Thank you ਜੀ।